ਸਤਿ ਸ਼੍ਰੀ ਅਕਾਲ, ANB news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਆ ਪਰਮਿੰਦਰ ਸਿੰਘ ਤੇ ਅੱਜ ਅਸੀਂ ਖੜੇ ਆ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਉਸ ਮੁਕੱਦਸ ਧਰਤੀ ਤੇ। ਜੀ ਹਾਂ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦੋ ਛੋਟੇ ਫਰਜ਼ੰਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਉਸ ਮੁਕੱਦਸ ਧਰਤੀ ਤੇ ਅੱਜ ਅਸੀਂ ਖੜੇ ਆ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਦੇ ਵਿੱਚ। ਸੋ ਇੱਥੋਂ ਦਾ ਕੀ ਇਤਿਹਾਸ ਹੈ, ਉਹਦੇ ਬਾਰੇ ਵੀ ਪੁੱਛਾਂਗੇ ਤੇ ਪੰਜਾਬ ਦੇ ਵਿੱਚ ਚੋਣ ਜਾਬਤਾ ਲੱਗ ਚੁੱਕਾ, ਸੋ ਚੋਣਾਂ ਦੇ ਕਰਕੇ ਪੰਜਾਬ ਦਾ ਮਾਹੌਲ ਗਰਮਾਇਆ ਹੋਇਆ। ਇੱਥੋਂ ਦੇ ਲੋਕਾਂ ਦਾ ਕੀ ਸੋਚਣਾ ਹੈ ਚੋਣਾਂ ਨੂੰ ਲੈ ਕੇ, ਕਿਸ ਦੀ ਸਰਕਾਰ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਬਣੇ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਸੋ ਬਣੇ ਰਹੋ ANB news ਦੇ ਨਾਲ। ਸੋ ਪਹਿਲੇ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਤੇ ਉਸ ਤੋਂ ਬਾਅਦ ਇੱਥੋਂ ਦੇ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀ ਸਰਕਾਰ ਹੈ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਚਾਹੁੰਦੇ ਨੇ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ। ਅਸੀਂ ਤੁਹਾਨੂੰ ਹੁਣ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ ਅੰਦਰੋਂ। ਦੱਸ ਦੇਵਾਂ ਕਿ ਇਹ ਉਹੀ ਮੁਕੱਦਸ ਧਰਤੀ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀ। ਸਾਹਿਬ ਕਮਾਲ ਕੁਰਬਾਨੀ ਕਰਨ ਵਾਲੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਤਖਤ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਉਹੀ ਗੁਰਦੁਆਰਾ ਸਾਹਿਬ ਦੀ ਅਸੀਂ ਧਰਤੀ ਤੇ ਖੜੇ ਹਾਂ। ਤੁਹਾਨੂੰ ਅੰਦਰ ਤੋਂ ਪਾਲਕੀ ਸਾਹਿਬ ਦੇ ਦਰਸ਼ਨ ਕਰਾਵਾਂਗੇ, ਜਿੱਥੇ ਉਹ ਨੀਹਾਂ ਅੱਜ ਵੀ ਸ਼ਹੀਦ।
ਸੋ ਅਸੀਂ ਖੜੇ ਹਾਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਦੀ ਧਰਤੀ ਦੇ ਉੱਤੇ। ਸੋ ਅਸੀਂ ਇਸ ਮੇਨ ਬਾਜ਼ਾਰ ਦੇ ਵਿੱਚ, ਸਰਹੰਦ ਦਾ ਜੋ ਮੇਨ ਬਾਜ਼ਾਰ ਆ, ਉੱਥੇ ਖੜੇ ਹਾਂ ਤੇ ਇੱਥੋਂ ਦੇ ਲੋਕਾਂ ਦੀ ਰਾਏ ਜਾਣਦੇ ਹਾਂ ਕਿ ਉਹ ਕਿਸ ਤਰ੍ਹਾਂ ਦੀ ਸਰਕਾਰ ਤੇ ਕਿਹੜੀ ਪਾਰਟੀ ਦੀ ਸਰਕਾਰ ਚਾਹੁੰਦੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਨਵੀਂ ਸਰਕਾਰ ਬਣਨ ਜਾ ਰਹੀ ਹੈ। ਆਓ ਗੱਲਬਾਤ ਕਰਦੇ ਹਾਂ ਇੱਥੋਂ ਦੇ ਦੁਕਾਨਦਾਰਾਂ ਦੇ ਨਾਲ, ਉਹਨਾਂ ਦੇ ਨਾਲ ਕੀ ਉਹਨਾਂ ਦੇ ਮਸਲੇ ਨੇ ਜੋ ਕਿ ਲੈ ਕੇ ਉਸ ਸਰਕਾਰ ਨੂੰ ਵੋਟ ਪਾਉਣ ਜਾ ਰਹੇ ਨੇ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ ਆਪਣਾ?
ਠੀਕ ਹੈ ਵੀਰੇ, ਤੁਸੀਂ ਤਨੁਸ਼ ਅਰੋੜਾ।
ਕੀ ਨਾਮ ਵੀਰੇ ਆਪਣਾ? ਕਿ ਵੀਰੇ, ਚੋਣਾਂ ਦਾ ਮਾਹੌਲ ਹੈ ਪੰਜਾਬ ਦੇ ਵਿੱਚ, ਚੋਣਾਂ ਆ ਰਹੀਆਂ ਨੇ, ਅਗਲੇ ਮਹੀਨੇ ਆਪਾਂ ਵੋਟਾਂ ਪਾਉਣੀਆਂ ਸਾਰਿਆਂ ਨੇ, ਤਾਂ ਕਿਹੜੀ ਸਰਕਾਰ ਦੇਖਣਾ ਚਾਹੁੰਦੇ ਹੋ ਇਸ ਵਾਰ?
ਵੀਰੇ, ਕੈਂਡੀਡੇਟ ਉਸੇ ਟਾਈਮ ਦੇ ਅਕੋਰਡਿੰਗ ਸਿਲੈਕਟ ਕਰਾਂਗੇ, ਜਿਹੜਾ ਵੀ ਵਧੀਆ ਹੋਊਗਾ ਉਸੇ ਹਿਸਾਬ ਨਾਲ, ਵੀ ਜੋ ਆਪਣੀ ਵੀ ਮਦਦ ਕਰ ਸਕੇ, ਆਪਣੇ ਆਉਣ ਵਾਲੇ ਯੂਥ ਨੂੰ ਵੀ ਸੰਭਾਲ ਸਕੇ ਜਾਂ ਆਪਣੇ ਬਾਜ਼ਾਰ ਨੂੰ ਸੰਭਾਲ ਸਕੇ। ਮੇਨ ਤਾਂ ਫਿਰ ਉਸੇ ਹਿਸਾਬ ਨਾਲ ਉਸੇ ਕੈਂਡੀਡੇਟ ਨੂੰ ਵੋਟ ਪਾਵਾਂਗੇ ਵੀਰੇ।
ਤੇ ਕੰਮ ਕਾਰ ਕਿੱਦਾਂ ਚੱਲ ਰਿਹਾ? ਠੀਕ ਚੱਲ ਰਿਹਾ, ਵਧੀਆ?
ਕੰਮਕਾਰ ਹਲੇ ਵੀਰੇ ਬਹੁਤ ਡਾਊਨ ਹੈ।
ਅੱਛਾ,
ਹਾਂ, ਠੀਕ ਨਹੀਂ ਹੈਗੇ ਵੀਰੇ, ਬਾਜ਼ਾਰ ਦੀ ਪੋਜੀਸ਼ਨ ਬਹੁਤ ਡਾਊਨ ਚੱਲ ਰਹੀ ਹੈ ਹਲੇ ਵੀਰੇ।
ਤੇ ਕਰੋਨਾ ਕਰਕੇ ਵੀ ਬਹੁਤ ਜੋ ਕਿ ਦੇਖਣ ਨੂੰ ਮਿਲਿਆ ਵੀ ਵਪਾਰੀ ਵਰਗ ਨੂੰ ਬੜਾ ਘਾਟਾ ਸਹਿਣਾ ਪਿਆ, ਤੇ ਕੀ ਕਹਿਣਾ ਚਾਹੋਗੇ ਉਹਦੇ ਤੇ?
ਕਰੋਨਾ ਕਰਕੇ ਤਾਂ ਵੀਰੇ ਫਰਕ ਪਿਆ ਹੀ ਪਿਆ, ਜੋ ਵੀ ਤੁਹਾਡੇ ਅਕੋਰਡਿੰਗ ਹੈ ਸਾਰਾ ਤੁਹਾਡੇ ਹਿਸਾਬ ਨਾਲ ਹੀ ਚੱਲ ਰਿਹਾ, ਤੁਸੀਂ ਦੇਖਿਆ ਹੀ ਹੈ। ਗਰੀਬ ਨੂੰ ਤਾਂ ਸਰਕਾਰ ਨੇ ਵੀ ਹੈਲਪ ਕੀਤੀ, ਕਿਸੇ ਨੂੰ ਪੈਸਾ ਦਿੱਤਾ, ਕਿਸੇ ਨੂੰ ਰਾਸ਼ਨ ਦਿੱਤਾ, ਪਰ ਜਿਹੜਾ ਮਿਡਲ ਮੈਨ ਹੈ, ਜਿਵੇਂ ਵਪਾਰੀ ਮੰਡਲ ਹੈ, ਕੋਈ ਕਿਸੇ ਤੋਂ ਆਪਣਾ ਨਾ ਪੈਸਾ ਮੰਗ ਸਕਿਆ, ਨਾ ਆਪਣਾ ਪੈਸਾ ਚਲਾ ਸਕਿਆ, ਕਿਉਂਕਿ ਦੁਕਾਨਾਂ ਹਰੇਕ ਦੁਕਾਨਦਾਰ ਦੀ ਬੰਦ ਸੀ, ਆਪਣੀ ਇਨਕਮ ਜਨਰੇਟ ਨਹੀਂ ਕਰ ਸਕਿਆ, ਤਾਂ ਸਰਕਾਰ ਕੋਲੋਂ ਵੀ ਕੋਈ ਹੈਲਪ ਨਹੀਂ ਮਦਦ ਮੰਗ ਸਕਿਆ, ਨਾ ਕਿਸੇ ਹੋਰ ਕੋਲੋਂ ਮਿਲ ਸਕੀ। ਤਾਂ ਜੋ ਵੀ ਹੋਇਆ ਜ਼ਿਆਦਾ ਕਰੋਨਾ ਦਾ ਇਫੈਕਟ ਜਿਹੜਾ ਵੀ ਗੰਦਾ ਪ੍ਰਭਾਵ ਪਿਆ ਤਾਂ ਉਹ ਸਿਰਫ ਦੁਕਾਨਦਾਰ 'ਤੇ ਜ਼ਿਆਦਾ ਪਿਆ, ਬਾਕੀਆਂ 'ਤੇ ਘੱਟ ਪਿਆ।
ਸੋ ਇੱਕ ਵੱਡੀ ਗੱਲ ਆਖੀ ਹੈ ਕਿ ਜਿਹੜਾ ਛੋਟਾ ਵਰਗ ਹੈ ਉਹਨਾਂ ਨੂੰ ਸਰਕਾਰਾਂ ਦੇ ਵੱਲੋਂ ਵੀ ਜੋ ਸਹਿਯੋਗ ਆ ਉਹ ਮਿਲਦਾ ਰਿਹਾ, ਪਰ ਜਿਹੜਾ ਵਪਾਰੀ ਵਰਗ ਹੈ ਉਹ ਆਪਣੇ ਦਮ ਤੇ ਹੀ ਰੋਟੀ ਪਾਣੀ ਹੈ ਜੋ ਆਪਣੇ ਘਰ ਦਾ ਗੁਜ਼ਾਰਾ ਹੈ ਉਹ ਕਰਦਾ ਹੋਇਆ ਨਜ਼ਰ ਆ ਰਿਹਾ। ਇੱਕ ਸਵਾਲ ਫਿਰ ਹੋਰ ਹੈ ਤੁਹਾਡੇ ਵਾਸਤੇ ਕਿ ਨਸ਼ੇ ਨੂੰ ਲੈ ਕੇ ਪੰਜਾਬ ਦੇ ਵਿੱਚ ਨਸ਼ੇ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਲਗਾਤਾਰ ਮਾਮਲੇ ਜੋ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ, ਤਾਂ ਕੀ ਚਾਹੋਗੇ ਕਿ ਆਉਣ ਵਾਲੀਆਂ ਸਰਕਾਰਾਂ ਇਹਨਾਂ ਤੇ ਕੀ ਕਰਨ?
ਮੇਨ ਤਾਂ ਵੀਰੇ ਜਿਹੜੀ ਵੀ ਸਰਕਾਰ ਆਵੇ ਉਹਦਾ ਮੇਨ ਮੋਟਿਵ ਤਾਂ ਪਹਿਲਾਂ ਆਪਣੇ ਪੰਜਾਬ ਦਾ ਨਸ਼ੇ ਦਾ ਹੀ ਹੋਣਾ ਚਾਹੀਦਾ, ਬਾਕੀ ਦਾ ਕੰਮ ਸਾਰੇ ਬਾਅਦ ਦੇ ਹੋਣੇ ਚਾਹੀਦੇ ਆ। ਜੇ ਆਪਣਾ ਯੂਥ ਹੀ ਵਧੀਆ ਹੋਊਗਾ, ਯੂਥ ਹੀ ਨਸ਼ੇ ਵੱਲ ਨਹੀਂ ਜਾਊਗਾ, ਤਾਂ ਹੀ ਆਪਣਾ ਪੰਜਾਬ ਅੱਗੇ ਵੱਧ ਸਕੂਗਾ। ਨਹੀਂ ਤਾਂ ਵੀਰੇ ਜਿਹੜਾ ਮਰਜ਼ੀ ਦੇਸ਼ ਹੈ, ਜਿਹੜੀ ਮਰਜ਼ੀ ਸ਼ਹਿਰ ਹੈ, ਜੇ ਜਿੱਥੇ ਵੀ ਨਸ਼ਾ ਹੈਗਾ ਉਹ ਅੱਜ ਵੀ ਖਤਮ ਹੈ, ਕੱਲ੍ਹ ਵੀ ਖਤਮ ਹੈ।
ਸੋ ਬਹੁਤ ਵਧੀਆ ਗੱਲ ਆਖੀ ਆ ਵੀਰ ਨੇ। ਸੋ ਜਿਹੜੀਆਂ ਵੀ ਸਰਕਾਰਾਂ ਨਵੀਆਂ ਬਣਨ ਜਾ ਰਹੀਆਂ ਨੇ, ਉਹਨਾਂ ਦੇ ਵਾਸਤੇ ਇੱਕ ਮੰਗ ਵੀ ਕੀਤੀ ਹੈ ਕਿ ਸਭ ਤੋਂ ਪਹਿਲੇ ਮੁੱਦਾ ਜਿਹੜੀ ਵੀ ਸਰਕਾਰ ਬਣੇ ਉਹਦਾ ਨਸ਼ਿਆਂ ਦੇ ਖਿਲਾਫ ਹੋਵੇ, ਨਸ਼ਿਆਂ ਨੂੰ ਪੰਜਾਬ ਦੇ ਵਿੱਚ ਜੜ੍ਹ ਤੋਂ ਨਿਬੇੜਿਆ ਜਾਵੇ। ਸੋ ਅਸੀਂ ਇੱਕ ਦੁਕਾਨ ਤੇ, ਸਰਹੰਦ ਦੀ ਦੁਕਾਨ ਤੇ ਖੜੇ ਹਾਂ, ਉਹਨਾਂ ਦੇ ਜਿਹੜੇ ਮਾਲਕ ਨੇ ਉਹਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਕੀ ਵਿਚਾਰ ਨੇ ਸਰਕਾਰ ਨੂੰ ਲੈ ਕੇ। ਹਾਂਜੀ ਬਾਈ ਜੀ, ਕੀ ਹਾਲ ਜੀ? ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁੱਡਵਿਲ ਸੂਰੀ ਹੈ, ਮੈਂ ਸਰਹੰਦ ਤੋਂ ਬਿਲੋਂਗ ਕਰਦਾ, ਮੇਰੀ ਕੱਪੜੇ ਦੀ ਸ਼ਾਪ ਹੈ।
ਠੀਕ ਹੈ ਜੀ। ਤੇ ਚੋਣਾਂ ਆ ਰਹੀਆਂ ਨੇ ਜੀ ਅੱਗੇ, ਠੀਕ ਹੈ ਜੀ, ਤੇ ਕਿਹਨੂੰ ਇਸ ਵਾਰ ਸਪੋਰਟ ਕਰ ਰਹੇ ਹੋ?
ਸਪੋਰਟ ਜਿਹੜੀ ਕੋਈ ਵੀ ਸਰਕਾਰ ਆਵੇ, ਕੰਮ ਚੰਗਾ ਕਰੇ, ਸਭ ਕੁਝ ਹੈ। ਕੋਈ ਚਾਹੇ ਆਮ ਆਵੇ ਚਾਹੇ ਕੋਈ ਆਵੇ, ਪਾਰਟੀ ਚੰਗਾ ਅੱਛੀ ਆਣੀ ਚਾਹੀਏ, ਕੰਮ ਕਰਨ ਵਾਲੇ ਬੰਦੇ ਚਾਹੀਦੇ, ਹੋਰ ਆਪਾਂ ਨੂੰ ਕੀ ਚਾਹੀਦਾ ਜੀ? ਮੇਨ ਮਕਸਦ ਇਹੀ ਹੁੰਦਾ, ਕੰਮ ਹੋਵੇ, ਕੰਮ ਸਭ ਕੁਝ ਚਾਹੀਦਾ ਬਸ, ਹੋਰ ਕਿਆ ਆ ਹੁੰਦਾ।
ਤੇ ਜੇ ਦੇਖਿਆ ਜਾਵੇ ਤਾਂ ਕਰੋਨਾ ਮਹਾਮਾਰੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ ਦੁਬਾਰਾ ਤੋਂ,
ਕੋਈ ਕਿਸੇ ਨੂੰ ਕੋਈ ਖੌਫ ਨਹੀਂ, ਕਿਸੇ ਨੂੰ ਕੋਈ ਕੋਰੋਨਾ ਕੋਈ ਖੌਫ ਨਹੀਂ ਹੈ। ਇਹ ਡਰ ਭਾਈ ਹੈਗਾ ਜਾਂ ਨਹੀਂ ਹੈਗਾ ਕੁਝ ਪਤਾ ਨਹੀਂ, ਬਲਕਿ ਡਰ ਤਾਂ ਹੈਗਾ ਹੀ ਹੈ। ਦੇਖੋ ਸਿੱਧੀ ਸਾਦੀ ਗੱਲ ਹੈ ਜੀ, ਲੋਕ ਕੁਛ ਡਰਦੇ ਨਹੀਂ, ਮਾਂ ਬਗੈਰ ਮਾਂ ਤੋਂ ਫਿਰੀ ਜਾਂਦੇ ਨੇ ਲੋਕ ਬਸ। ਆ ਜੀ, ਹਾਂ ਜੀ,
ਤੇ ਕਿਤੇ ਨਾ ਕਿਤੇ ਉਲੰਘਣਾ ਕੀਤੀ ਜਾ ਰਹੀ ਹੈ ਕਰੋਨਾ ਦੀਆਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ।
ਲੰਘਣਾ ਕੀਤੀ ਜਾ ਰਹੀ ਹੈ।
ਠੀਕ ਹੈ, ਠੀਕ ਹੈ। ਪਰ ਜੇ ਗੱਲ ਕਰ ਲਈਏ ਆਪਾਂ ਵਪਾਰੀ ਵਰਗ ਦੀ, ਤੇ ਕਰੋਨਾ ਦੇ ਵਿੱਚ ਦੇਖਿਆ ਗਿਆ ਕਿ ਸਭ ਤੋਂ ਵੱਧ ਮਾਰੀ ਜਿਹੜੀ ਪਈ ਆ, ਨੁਕਸਾਨ ਹੋਇਆ ਤਾਂ ਉਹ ਦੁਕਾਨਦਾਰ ਨੂੰ ਹੋਇਆ, ਤੇ ਕੀ ਕਹਿਣਾ ਚਾਹੋਗੇ ਉਹਦੇ ਤੇ?
ਹਾਂਜੀ, ਨੁਕਸਾਨ ਦੁਕਾਨਦਾਰ ਨੂੰ ਪੈਂਦੀ ਹੈ ਜੀ, ਸਭ ਦੁਕਾਨਦਾਰ ਨੂੰ ਪੈਂਦੀ ਹੈ। ਦੁਕਾਨਦਾਰ ਮਾਰ ਤਾਂ ਦੁਕਾਨਦਾਰ ਨੂੰ ਪੈਣੀ ਹੀ ਪੈਣੀ ਹੈ ਸਰ ਜੀ, ਬਲਕਿ ਹੋਰ ਜੋ ਕੁਝ ਆਪਾਂ ਕਹਿ ਲਓ, ਜੋ ਵਪਾਰੀ ਆਣੀ ਆਣੀ ਹੈ, ਮਾਰ ਚ ਦੁਕਾਨਦਾਰ ਨੂੰ ਹੀ ਪੈਣੀ ਹੈ ਜਿਹੜੀ ਪੈਣੀ ਹੈ ਬਸ। ਆ ਜੀ ਬਸ।
ਤੇ ਸਰਕਾਰ ਬਣਨ ਜਾ ਰਹੀ ਹੈ ਅੱਗੇ, ਤੇ ਕੀ ਕਹਿਣਾ ਚਾਹੋਗੇ ਵੀ ਕਿਹਦੀ ਸਰਕਾਰ ਹੋਵੇ ਜਾਂ ਤੁਹਾਡੀਆਂ ਆਪਣੀਆਂ ਮੰਗਾਂ ਕੀ ਨੇ ਵੀ ਸਰਕਾਰ ਉਹ ਪੂਰੀਆਂ ਕਰੇ?
ਮੰਗਾ ਤਾਂ ਕੋਈ ਨਹੀਂ ਹੁੰਦੀ ਹੈ ਸਰ ਜੀ, ਬਲਕਿ ਕੰਮ ਵਧੀਆ ਚਾਹੇ ਸਰਕਾਰ ਕਰ ਦੋ, ਕੋਈ ਮੰਗਾ ਹੁੰਦੀ ਨਹੀਂ, ਕਿਹੜਾ ਕੋਈ ਉਹ ਹੈ। ਇਹ ਆਹ ਚੀਜ਼ ਹੈ ਜੀ।
ਪਰ ਇੱਥੇ ਦੇ ਵਿਧਾਇਕ ਰਹੇ ਨੇ ਕੁਲਜੀਤ ਸਿੰਘ ਜੀ ਨਾਗਰਾ, ਤੇ ਉਹਨਾਂ ਦੇ ਵੱਲੋਂ ਕਾਫੀ ਮੈਂ ਦੇਖਿਆ ਵੀ ਸੁਧਾਰ ਕੀਤਾ ਗਿਆ ਹੈ ਸਰਹੰਦ ਦਾ, ਤੇ ਹਰੇਕ ਸਾਲ ਸ਼ਹੀਦੀ ਜੋੜ ਮੇਲਾ ਵੀ ਹੁੰਦਾ, ਤੇ ਉਹਨੂੰ ਲੈ ਕੇ ਵੀ ਕਾਫੀ ਤਿਆਰੀਆਂ ਜੋ ਕਿ ਸਰਹੰਦ ਦੇ ਵਿੱਚ ਦੇਖਣ ਨੂੰ ਮਿਲਦੀਆਂ।
ਸੁਧਾਰ ਕੀਤਾ ਜੀ। ਹਾਂਜੀ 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 ਹਾਂਜੀ।
ਤੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਨੂੰ ਦੁਬਾਰਾ ਇੱਥੇ ਤੋਂ ਸੀਟ ਦਿੱਤੀ ਜਾ ਸਕਦੀ ਹੈ?
ਦੇਖੋ ਜੀ, ਲੋਕਾਂ ਦੇ ਵਿਊ ਹੈਗਾ ਵੀ ਉਹਨਾਂ ਨੂੰ ਦਿੱਤੀ ਲੈਣੀ ਚਾਹੀਦੀ ਹੈ। ਕੰਮ ਇਹਨਾਂ ਵਧੀਆ ਕੀਤੇ ਨੇ, ਐਸੀ ਗੱਲ ਨਹੀਂ ਗੀ, ਜੋ ਵਧੀਆ ਕੀਤਾ ਮੰਡੀ ਸ਼ਹਿਰ ਦਾ ਬਹੁਤ ਸੁਧਾਰ ਕੀਤਾ। ਕੁਝ ਲੋਕ ਤੋਂ ਕੰਮ ਗਲਤ ਵੀ ਕਰ ਦਿੰਦੇ ਆ, ਵੀ ਤੁਹਾਨੂੰ ਪਤਾ ਹੀ ਹੈ ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਦੇ ਕੰਮ ਹੋ ਜਾਂਦੇ ਗਲਤ ਫਲਤ ਹੋ ਜਾਂਦੇ ਨੇ। ਵਧੀਆ ਕੰਮ ਵਧੀਆ ਕੀਤਾ ਲੱਗਾ ਜੀ ਨੇ, ਬਸ ਇਹ ਤਸੱਲੀ ਵਾਲਾ ਕੰਮ ਕੀਤਾ ਜੀ। ਹਾਂਜੀ।
ਸੋ ਇਹਨਾਂ ਦਾ ਕਹਿਣਾ ਹੈ ਕਿ ਕੁਲਜੀਤ ਨਾਗਰਾ ਜੀ ਇੱਥੋਂ ਦੇ ਵਿਧਾਇਕ ਨੇ ਤੇ ਉਹਨਾਂ ਦੇ ਵੱਲੋਂ ਕਾਫੀ ਵਧੀਆ ਕੰਮ ਵੀ ਕੀਤੇ ਗਏ ਨੇ, ਪਰ ਅਗਲੀ ਸਰਕਾਰ ਜਿਹੜੀ ਵੀ ਬਣਦੀ ਹੈ ਉਹ ਇਹਨਾਂ ਦੀਆਂ ਮੰਗਾਂ ਨੂੰ ਪੂਰਾ ਕਰੇ, ਵਿਕਾਸ ਕਰੇ ਸਰਹੰਦ ਦਾ, ਇਹੀ ਇਹਨਾਂ ਦੀ ਮੰਗ ਹੈ। ਸਰਕਾਰ ਜਿਹੜੀ ਮਰਜ਼ੀ ਆ ਸਕਦੀ ਹੈ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਠੀਕ ਹੈ। ਸੋ ਚੋਣਾਂ ਦਾ ਮਾਹੌਲ ਹੈ ਜੀ, ਨਵੀਂ ਸਰਕਾਰ ਬਣਨ ਜਾ ਰਹੀ ਹੈ, ਤੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਬਸ ਇਹੀ ਗੱਲ ਚਾਹੁੰਦੇ ਕਿ ਮਗੀ ਪੰਜਾਬ ਦੇ ਵਿੱਚ ਬਦਲਾਅ ਚਾਹੀਦਾ, ਠੀਕ ਹੈ ਜੀ। ਮਗੀ ਅਤੇ ਮਗੀ ਹੈਲਥ ਦਾ ਜਿਹੜਾ ਸਿਸਟਮ ਹੈ ਇਹਨੂੰ ਬਿਲਕੁਲ ਬਹੁਤ ਵਧੀਆ ਹੋਵੇ, ਹਸਪੀਟਲ ਬਣਨ ਤੇ ਇੱਥੇ ਸਕੂਲ ਵਧੀਆ, ਐਜੂਕੇਸ਼ਨ ਦਾ ਵਧੀਆ ਸਿਸਟਮ ਬਣੇ ਜੀ। ਹੋਰ ਸਾਡਾ ਕੋਈ ਗੱਲ ਨਹੀਂ ਜੀ ਹੈਗੀ। ਬਾਕੀ ਆਪਣੇ ਕੰਮਕਾਰ ਕਰੋ ਤੇ ਕੰਮ ਕਰੋਗੇ ਤਾਂ ਰੋਟੀ ਮਿਲੂਗੀ, ਨਹੀਂ ਤਾਂ ਨਹੀਂ ਮਿਲੂਗੀ ਜੀ।
ਤੇ ਦੇਖਿਆ ਜਾਵੇ ਤਾਂ ਨਾਗਰਾ, ਕੁਲਜੀਤ ਸਿੰਘ ਨਾਗਰਾ ਇੱਥੋਂ ਦੇ ਵਿਧਾਇਕ ਨੇ, ਤੇ ਉਹਨਾਂ ਦੇ ਵੱਲੋਂ ਕਿੱਦਾਂ ਦੀ ਕਾਰਗੁਜ਼ਾਰੀ ਰਹੀ ਹੈ 5 ਸਾਲਾਂ ਦੇ ਅੰਦਰ?
ਦੇਖੋ ਜੀ, ਉਹਨਾਂ ਨੇ ਬਹੁਤ ਕੰਮ ਕੀਤਾ ਜੀ। ਜੇ ਆਪਾਂ ਕਹੀ ਜਾ, ਤੁਸੀਂ ਜਾ ਕੇ ਦੇਖੋ ਸਰਹੰਦ ਸ਼ਹਿਰ ਦਾ ਜਿਹੜਾ ਚੋਆ ਸੀ, ਕਦੇ ਇੰਨੇ ਦੇਰ ਚੋਂ ਕਦੇ ਕਿਸੇ ਨੇ ਨਹੀਂ ਦੇਖਿਆ ਹੈਗਾ। ਆਹ ਦੇਖੋ ਕਿੰਨੀ ਸੋਹਣੀ ਵਧੀਆ ਫੈਸਿਲਿਟੀ ਦਿੱਤੀ ਆ ਉਹਨਾਂ ਨੇ, ਵਧੀਆ ਕੰਮ ਕੀਤੇ ਪਏ ਆ ਜੀ।
ਠੀਕ ਹੈ, ਤੇ ਕੀ ਲੱਗਦਾ ਕਿ ਇਸ ਵਾਰ ਉਹਨਾਂ ਨੂੰ ਇੱਥੋਂ ਦੁਬਾਰਾ ਸੀਟ ਮਿਲ ਸਕਦੀ ਹੈ?
ਇਹਦਾ ਜੀ ਦੇਖੋ ਹੁਣ ਲੋਕਾਂ ਨੂੰ ਪਤਾ ਜੀ, ਦੇਖੋ ਅਸੀਂ ਤਾਂ ਇਹੀ ਗੱਲ ਕਹੂੰਗੇ, ਜੇ ਉਹਨਾਂ ਨੇ ਕੰਮ ਕੀਤਾ ਬਈ ਉਹਨਾਂ ਨੂੰ ਵੋਟਾਂ ਮਿਲਣੀਆਂ ਚਾਹੀਦੀਆਂ ਜੀ।
ਠੀਕ ਹੈ ਜੀ, ਠੀਕ ਹੈ। ਸੋ ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਜਿਹਦੀ ਮਰਜ਼ੀ ਹੋਵੇ, ਵਿਕਾਸ ਹੋਣਾ ਚਾਹੀਦਾ ਇਲਾਕੇ ਦਾ, ਇੱਥੋਂ ਦੇ ਜਿਹੜੇ ਕੰਮ ਰਹਿ ਚੁੱਕੇ ਨੇ ਉਹਨਾਂ ਨੂੰ ਪੂਰਾ ਹੋ ਜਾਣਾ ਚਾਹੀਦਾ ਤੇ ਜਿਹੜੀ ਸਰਕਾਰ ਬਣਨ ਜਾ ਰਹੀ ਹੈ, ਕਿਉਂਕਿ ਪਵਿੱਤਰ ਧਰਤੀ ਹੈ, ਇਸ ਨੂੰ ਵੱਧ ਚੜ੍ਹ ਕੇ ਜੋ ਕਿ ਇੱਥੋਂ ਦੀਆਂ ਗ੍ਰਾਂਟਾਂ ਨੇ ਉਹ ਮੁਹੱਈਆ ਕਰਾਉਣੀ ਚਾਹੀਦੀਆਂ ਨੇ। क्या नाम है आपका?
शक्ति है।
शक्ति, ठीक है। तो कैसा चल रहा है कारोबार?
थोड़ा थोड़ा चल रहा है।
ठीक है। ठंड का कितना देखने को मिल रहा है असर इस आपकी दुकान पे?
ठंड तो लग रही है, थोड़े थोड़े लगते है ठंड।
तो गाहक गुहक आ जाते हैं?
ਇੱਕ ਦੋ ਗ੍ਰਾਹਕ ਆ ਜਾਂਦੇ ਹੈ।
ਠੀਕ ਹੈ, ਮਤਲਬ ਵਧੀਆ ਗੁਜ਼ਾਰਾ ਹੋ ਜਾਂਦਾ ਇਸ ਦੁਕਾਨ ਦੇ ਨਾਲ?
500-600 ਰੁਪਏ ਬਟ ਲੈਂਦੇ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜੇ ਗੱਲ ਕਰੀਏ ਆਪਾਂ ਪੰਜਾਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ, ਤੁਹਾਨੂੰ ਪਤਾ ਹੈ ਚੋਣਾਂ ਹੋਣ ਜਾ ਰਹੀਆਂ ਨੇ?
ਹਾਂ।
ਤੇ ਕਿਹੜੀ ਪਾਰਟੀ ਨੂੰ ਸਪੋਰਟ ਕਰਦੇ ਹੋ ਤੁਸੀਂ?
ਅਸੀਂ ਤਾਂ ਬਾਦਲ ਸਿੰਘ ਨੂੰ ਕਰਦੇ ਹੈਗੇ।
ਬਾਦਲ ਨੂੰ ਕਰਦੇ ਹੋ, ਅਕਾਲੀ ਦਲ ਕੋ ਸਪੋਰਟ ਕਰਦੇ ਹੋ? ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਸ ਟਾਈਮ ਜਿਹੜੀ ਆਪਣੀ ਪੰਜਾਬ ਦੇ ਵਿੱਚ ਸਰਕਾਰ ਹੈ ਉਹ ਕਾਂਗਰਸ ਦੀ ਬਣੀ ਹੋਈ ਹੈ, ਤੇ ਤੁਸੀਂ ਚਾਹੁੰਦੇ ਹੋ ਵੀ ਆਉਣ ਵਾਲੇ ਜਿਹੜੀਆਂ ਚੋਣਾਂ ਦੇ ਵਿੱਚ ਜੇਤੂ ਹੋਵੇ ਤਾਂ ਉਹ ਅਕਾਲੀ ਦਲ ਹੋਵੇ?
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਇਹਨਾਂ ਦਾ ਕਹਿਣਾ ਹੈ ਕਿ ਇਹ ਅਕਾਲੀ ਦਲ ਨੂੰ ਸਪੋਰਟ ਕਰਦੇ ਨੇ ਤੇ ਫਿਲਹਾਲ ਕਾਂਗਰਸ ਦੀ ਜੋ ਜੀ ਹਾਂਜੀ।
ਮੇਲੇ ਲਾਉਂਦੇ ਅਸੀਂ ਤਾਂ।
ਠੀਕ ਹੈ, ਠੀਕ ਹੈ, ਠੀਕ ਹੈ। ਇਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਇਹਨਾਂ ਨੂੰ ਸਪੋਰਟ ਕਰਦੇ ਨੇ ਇਹ, ਤੇ ਫਿਲਹਾਲ ਕਾਂਗਰਸ ਦੀ ਪਾਰਟੀ ਹੈ ਤੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਵੀ ਜੋ ਸਪੋਰਟ ਹੈ ਇਸ ਧਰਤੀ ਤੋਂ ਮਿਲਦੀ ਹੋਈ ਨਜ਼ਰ ਆ ਰਹੀ ਹੈ। ਸੋ ਹੋਰ ਗੱਲਬਾਤ ਕਰਦੇ ਹਾਂ, ਸਾਡੇ ਨਾਲ ਹੋਰ ਇੱਥੇ ਬਾਜ਼ਾਰ ਦੇ ਵਿੱਚ ਵਪਾਰੀ ਨੇ ਜੋ ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵੀਰ ਜੀ ਹਰਸਿਮਰਨ ਸਿੰਘ ਹੈ। ਅਸੀਂ ਫਤਿਹਗੜ੍ਹ ਸਾਹਿਬ ਤੋਂ ਹੀ ਬਿਲੋਂਗ ਕਰਦੇ ਹਾਂ।
ਠੀਕ ਹੈ।
ਹਾਂਜੀ।
ਸੋ ਕਿੱਦਾਂ ਕੰਮਕਾਰ ਵਧੀਆ ਚੱਲਦਾ ਜੀ?
ਕਿਰਪਾ ਮਾਲਕ ਦੀ, ਵਾਹਿਗੁਰੂ ਦੀ ਕਿਰਪਾ ਜੀ, ਚੱਲੀ ਜਾ ਰਿਹਾ ਵਧੀਆ।
ਠੀਕ ਹੈ। ਕੱਲ ਲੋਹੜੀ ਨਿਕਲ ਕੇ ਗਈ ਆ ਤੇ ਮਾਘੀ ਦਾ ਵੀ ਤਿਉਹਾਰ ਰਿਹਾ ਪਿਛਲੇ ਦਿਨਾਂ ਦੇ ਵਿੱਚ, ਤੇ ਕਿੱਦਾਂ ਰਿਹਾ?
ਵੀਰ ਜੀ, ਲੋਹੜੀ ਬਹੁਤ ਸੋਹਣੀ ਸੀਗੀ, ਮਾਘੀ ਬਹੁਤ ਸੋਹਣੀ ਸੀ, ਪਰ ਨਾ ਮਾਘੀ ਨੂੰ ਅਸੀਂ ਇੱਕ ਤਰ੍ਹਾਂ ਦਾ ਮੇਲਾ ਬਣਾ ਲਿਆ।
ਅੱਛਾ।
ਜਿਵੇਂ ਮੁਕਤਸਰ ਦੇ ਵਿੱਚ, ਜਿਵੇਂ ਫਤਿਹਗੜ੍ਹ ਸਾਹਿਬ 'ਚ ਪਹਿਲਾਂ ਕਹਿਣ ਲੱਗੇ ਸੀ ਸ਼ਹੀਦੀ ਜੋੜ ਮੇਲਾ, ਮੇਲਾ, ਮੇਲਾ। ਇਹ ਮੇਲੇ ਥੋੜ੍ਹੇ ਨੇ। ਇਸ ਜਿਹੜਾ ਸ਼ਹੀਦੀ ਹੋਈ ਹੈ ਗੁਰੂ ਗੋਬਿੰਦ ਸਿੰਘ ਜੀ ਵੇਲੇ, ਜਿਹਨਾਂ ਨੇ ਟੁੱਟੀ ਗੰਢੀ ਕੀਤੀ ਹੈ ਬਰਾਬਰ, ਇਹ ਸ਼ਹੀਦੀ ਜੋੜ ਮੇਲਾ ਹੈ, ਨਾ ਕਿ ਇਹ ਮੇਲੇ ਨੇ ਲੋਕਾਂ ਵਾਸਤੇ। ਇਹ ਮੇਲਿਆਂ ਨੂੰ ਖੁਸ਼ੀਆਂ ਦੇ ਵਿੱਚ ਨਾ ਵਰਤੋ ਤੁਸੀਂ।
ਮਤਲਬ ਜਿੱਦਾਂ ਕਿਹਾ ਜਾਂਦਾ ਹੈ ਕਿ ਮੁਕਤਸਰ ਸਾਹਿਬ ਦਾ ਮੇਲਾ ਜਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਆ, ਤਾਂ ਉਸ ਨੂੰ ਵੀ ਇਹ ਸੰਬੋਧਨ ਕੀਤਾ ਜਾਂਦਾ ਹੈ ਕਿ ਸ਼ਹੀਦੀ ਜੋੜ ਮੇਲਾ, ਤੇ ਇਹਨਾਂ ਦਾ ਕਹਿਣਾ ਹੈ ਕਿ ਉਹ ਮੇਲੇ ਨਹੀਂ ਹੁੰਦੇ, ਉਹ ਸ਼ਹੀਦੀਆਂ ਦੇ ਪੁਰਬ ਹੁੰਦੇ ਨੇ, ਤੇ ਉਹਨਾਂ ਬਾਰੇ ਕੁਝ ਵਿਚਾਰ ਨੇ ਜੋ ਉਹ ਕਹਿਣਾ ਚਾਹੁੰਦੇ ਨੇ।
ਅਸੀਂ ਦੇਖੋ WhatsApp ਤੇ ਮੈਸੇਜ ਭੇਜੇ ਨੇ, Facebook ਤੇ ਮੈਸੇਜ ਭੇਜੇ ਨੇ ਆ, ਵਿਸਾਖੀ ਮਾਘੀ ਦਾ ਮੇਲਾ, ਮਾਘੀ ਦੇ ਮੇਲੇ ਲੱਖ ਲੱਖ ਵਧਾਈ। ਕਾਹਦਾ ਮੇਲਾ? ਹੋਈਆਂ ਤਾਂ ਸ਼ਹੀਦੀਆਂ ਨੇ, ਹੋਈਆਂ ਸ਼ਹੀਦੀਆਂ ਨੇ। ਅਸੀਂ ਮੇਲੇ ਸ਼ਹੀਦੀਆਂ ਨੂੰ ਮੇਲਾ ਬਣਾ ਕੇ ਰੱਖੀ ਜਾਂਦੇ ਹਾਂ। ਸਾਨੂੰ ਆਪਣੇ ਆਪ ਸੋਚਣਾ ਚਾਹੀਦਾ ਵੀ ਅਸੀਂ ਗੱਲ ਕੀ ਕਰ ਰਹੇ ਹਾਂ। ਕਿ ਕਹਿੰਦੇ ਨੇ ਗੱਲ, ਕਹਿੰਦੇ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਸ਼ਹਿਰੋਂ ਬਾਹਰ ਕੱਢਦੀ ਹਾਂ। ਅਸੀਂ ਆਪਣੇ ਆਪ ਨੂੰ ਪੈਰ ਤੇ ਆਪ ਕੁਹਾੜੀ ਨਾ ਨਾ ਮਾਰੀਏ।
ਬਾ ਵੀਰੇ, ਇਹੀ ਬੇਨਤੀ ਹੈ ਵੀ ਮੇਲ ਨੂੰ ਮੇਲ ਹੀ ਰਹਿਣ ਦਿਓ, ਮੇਲਾ ਨਾ ਬਣਾਓ।
ਉਹ ਕਿਆ ਬਾਤ ਹੈ, ਬਹੁਤ ਵਧੀਆ ਜੋ ਇਹਨਾਂ ਨੇ ਇੱਕ ਮੁੱਦਾ ਵੀ ਚੱਕਿਆ ਹੈ ਕਿ ਜੋ ਸ਼ਹੀਦੀਆਂ ਦੇ ਪੁਰਬ ਹੁੰਦੇ ਨੇ ਉਹਨਾਂ ਨੂੰ ਮੇਲਾ ਕਹਿ ਕੇ ਸੰਬੋਧਨ ਨਾ ਕੀਤਾ ਜਾਵੇ। ਸੋ ਇੱਕ ਵਧੀਆ ਗੱਲ ਕੀਤੀ ਹੈ। ਤੇ ਇੱਕ ਛੋਟਾ ਜਿਹਾ ਸਵਾਲ ਹੋਰ ਪੁੱਛ ਲੈਂਦੇ ਹਾਂ ਕਿ ਬਾਈ ਜੀ, ਕੁਲਜੀਤ ਸਿੰਘ ਨਾਗਰਾ ਇੱਥੋਂ ਦੇ ਵਿਧਾਇਕ ਨੇ, ਤੇ ਕੀ ਲੱਗਦਾ ਕਿ ਉਹਨਾਂ ਦੇ ਵੱਲੋਂ ਵਿਕਾਸ ਕੀਤਾ ਗਿਆ ਸਰਹੰਦ ਦਾ?
ਹਾਂਜੀ ਹਾਂ, ਵਿਕਾਸ ਦੇਖੋ, ਟਾਈਲਾਂ ਲੱਗੀਆਂ ਹੋਈਆਂ ਸਾਰੀਆਂ, ਵਿਕਾਸ ਹੀ ਹੋਇਆ ਪਿਆ ਵੀਰ ਜੀ।
ਤੇ ਕੀ ਚਾਹੁੰਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਰਕਾਰ ਬਣਨ ਜਾ ਰਹੀ ਹੈ ਉਸ ਦੇ ਵਿੱਚ ਦੁਬਾਰਾ ਤੋਂ ਵਿਧਾਇਕ ਸਰਹੰਦ ਤੋਂ ਕੁਲਜੀਤ ਸਿੰਘ ਨਾਗਰਾ ਹੀ ਹੋਣ?
ਭਾਜੀ ਦੇਖੋ, ਇਕੱਲੇ ਮੇਰੀ ਵੋਟ ਪਾਉਣ ਨਾਲ ਤਾਂ ਕੁਲਜੀਤ ਸਿੰਘ ਨਾਗਰਾ ਜੀ ਨਹੀਂ ਆਉਣ ਲੱਗੇ। ਇਹ ਤਾਂ ਲੋਕਾਂ ਤੇ ਡਿਪੈਂਡ ਹੈ ਵੀ ਲੋਕਾਂ ਨੇ ਕਿਵੇਂ ਰਿਸਪੌਂਸ ਦਿੱਤਾ ਉਹਨਾਂ ਨੂੰ ਅਤੇ ਉਹਨਾਂ ਨੇ ਕੀ ਰਿਸਪੌਂਸ ਦਿੱਤਾ। ਸਾਡੇ ਵੱਲੋਂ ਤਾਂ ਜਿਹੜਾ ਵੀ ਆਏਗਾ ਚੰਗਾ ਵਿਕਾਸ ਕਰਨ ਵਾਸਤੇ ਆਵੇ, ਅਸੀਂ ਤਾਂ ਇਹੀ ਕਹਾਂਗੇ।
ਸੋ ਸਭ ਦੀ ਇਹੀ ਰਾਏ ਆ ਕਿ ਸਰਕਾਰ ਜਿਹਦੀ ਮਰਜ਼ੀ ਬਣੇ, ਸਰਹੰਦ ਦੇ ਵਿੱਚ ਜਿਹੜਾ ਵੀ ਵਿਧਾਇਕ ਆਵੇ, ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਬਸ ਇਹਨਾਂ ਦੀ ਮੰਗ ਇਹੀ ਹੈ ਕਿ ਜਿਹੜੇ ਰਹਿ ਗਏ ਨੇ ਕਾਰਜ ਉਹਨਾਂ ਨੂੰ ਪੂਰਾ ਕੀਤਾ ਜਾਵੇ ਅਤੇ ਸਰਹੰਦ ਨੂੰ, ਕਿਉਂਕਿ ਪਵਿੱਤਰ ਧਰਤੀ ਹੈ, ਇਤਿਹਾਸਕ ਧਰਤੀ ਹੈ, ਇਸ ਨੂੰ ਵੱਧ ਚੜ੍ਹ ਕੇ ਵਿਕਾਸ ਵੀ ਹੈ ਜੋ ਕਿ ਲੋੜ ਹੈ ਇਸ ਟਾਈਮ ਦੀ। ਸੋ ਸਾਰੇ ਜੋ ਕਿ ਇੱਥੇ ਦੇ ਇਲਾਕਾ ਨਿਵਾਸੀ ਨੇ ਉਹਨਾਂ ਦੀ ਇਹੀ ਮੰਗ ਹੈ ਕਿ ਇੱਥੋਂ ਦਾ ਵਿਕਾਸ ਕੋਈ ਵੀ ਸਰਕਾਰ ਬਣੇ ਉਹ ਜਲਦ ਕਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਨਾਮ ਦਵਿੰਦਰ ਸਿੰਘ ਹੈ ਜੀ।
ਕੀ ਨਾਮ ਹੈ ਜੀ ਆਪਣਾ? ਠੀਕ ਹੈ ਜੀ, ਆਪਣਾ ਕੀ ਕੰਮਕਾਰ ਹੈ ਜੀ ਇੱਥੇ ਬਾਜ਼ਾਰ 'ਚ?
ਆਪਣੀ ਦੁਕਾਨ ਹੈ ਜੀ ਉੱਥੇ, ਰਿਫਰੈਸ਼ਮੈਂਟ ਦੀ ਦੁਕਾਨ ਹੈ ਜੀ।
ਠੀਕ ਹੈ ਜੀ। ਸੋ ਚੋਣਾਂ ਦਾ ਮਾਹੌਲ ਚੱਲ ਰਿਹਾ ਪੰਜਾਬ ਦੇ ਵਿੱਚ, ਨਵੇਂ ਮਹੀਨੇ ਦੇ ਵਿੱਚ ਹੁਣ ਚੋਣਾਂ ਪੈਣਗੀਆਂ, ਤੇ ਇਸ ਵਾਰ ਕਿਹੜੀ ਪਾਰਟੀ ਦੇਖਣਾ ਚਾਹੋਗੇ ਪੰਜਾਬ ਦੇ ਵਿੱਚ?
ਪਾਰਟੀਆਂ ਜੀ ਦੇਖੋ ਜੀ, ਦੋਨੇ ਪਾਰਟੀਆਂ ਦੇਖ ਲਈਏ ਪਹਿਲਾਂ ਚੱਲ ਪਈਆਂ, ਅਕਾਲੀ ਵੀ ਜਾ ਗਏ, ਕਾਂਗਰਸੀ ਵੀ ਆ ਗਏ ਹੈਂ। ਹੁਣ ਲੋਕਾਂ ਦਾ ਰੁਝਾਨ ਹੋ ਗਿਆ ਆਮ ਪਾਰਟੀ ਵੱਲ ਰੁਝਾਨ ਚੱਲ ਰਿਹਾ ਵੀ ਲੋਕਾਂ ਦਾ ਵੀ ਨਵਾਂ ਬਦਲਾਅ ਚਾਹੁੰਦੇ ਲੋਕੀ, ਵੀ ਬਦਲਾਅ ਵੱਲ ਦੇਖਣਾ ਚਾਹੁੰਦੇ ਨੇ ਵੀ ਬਦਲਾਅ ਆ ਜਾਵੇ ਪੰਜਾਬ ਦੇ ਵਿੱਚ, ਵੀ ਬਹੁਤ ਕੁਝ ਪਹਿਲਾਂ ਮਾਹੌਲ ਦੇਖ ਚੁੱਕੇ ਆ, ਵੀ ਨਵੀਂ ਪਾਰਟੀ ਦੇਖ ਕੇ ਕੋਈ ਨਵਾਂ ਮਾਹੌਲ ਬਣਾ ਕੇ ਬਦਲਾਅ ਜਾਵੇ ਤਾਂ ਕਿ ਚੰਗਾ ਪ੍ਰਸ਼ਾਸਨ ਕੋਈ ਪੰਜਾਬ ਨੂੰ ਦੇ ਸਕੇ ਕੋਈ।
ਤੇ ਸਾਰੇ ਦੇਖਿਆ ਜਾ ਰਿਹਾ ਵੀ ਕੇਜਰੀਵਾਲ ਸਾਹਿਬ ਨੂੰ ਹੀ ਜੋ ਕਿ ਸਪੋਰਟ ਕਰਦੇ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਹੁਣ ਕਿਸਾਨਾਂ ਦੇ ਵੱਲੋਂ ਵੀ ਇੱਕ ਪਾਰਟੀ ਬਣਾਈ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ, ਪਿਛਲੇ ਸਾਲ ਤੋਂ ਜੇ ਦੇਖਿਆ ਜਾਵੇ ਤਾਂ ਉਹਨਾਂ ਨੂੰ ਬਹੁਤ ਸਪੋਰਟ ਮਿਲੀ ਹੈ, ਉਹਨਾਂ ਨੇ ਫਤਿਹ ਕੀਤਾ ਜੋ ਵੀ ਉਹਨਾਂ ਦਾ ਮੋਰਚਾ ਸੀ। ਸੋ ਇਸ ਵਾਰ ਉਹ ਵੀ ਚੋਣਾਂ ਦੇ ਵਿੱਚ ਉਤਰ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਗੱਲ ਹੈ ਜੀ, ਉਹਨਾਂ ਦਾ ਮਾਹੌਲ ਠੀਕ ਆ ਪੰਜਾਬ ਦੇ ਵਿੱਚ, ਲੋਣਾ ਲੜ ਰਹੇ ਨੇ, ਲੇਕਿਨ ਥੋੜ੍ਹਾ ਜਿਹਾ ਮਾਹੌਲ ਨੂੰ ਪੰਜਾਬ ਵਿੱਚ ਜੇ ਮਿਕਸ ਹੋ ਕੇ ਲੜਦੇ ਤਾਂ ਜ਼ਿਆਦਾ ਬੈਟਰ ਰਹਿੰਦਾ। ਹੁਣ ਉਹਨਾਂ ਦਾ ਮੈਟਰ ਸਿਰਫ ਪਿੰਡਾਂ ਤੱਕ ਨਹੀਂ ਰਹੇਗਾ, ਸ਼ਹਿਰ ਤੱਕ ਨਹੀਂ, ਹੁਣ ਬਹੁਤ ਘੱਟ ਰਹੇਗਾ। ਕਾਸ਼ ਉਹ ਕਿਸੇ ਨਾਲ ਜੇ ਮਿਲ ਕੇ ਮਿਲਾ ਕੇ ਚੱਲਦੇ ਤਾਂ ਉਹਨਾਂ ਨੂੰ ਜ਼ਿਆਦਾ ਬੈਟਰ ਰਹਿਣਾ ਚੰਗਾ ਹੋਣਾ ਚਾਹੀਦਾ।
ਸੋ ਬਦਲਾਵ ਚਾਹੁੰਦੇ ਨੇ ਪੰਜਾਬ ਦੇ ਵਾਸੀ, ਖਾਸ ਕਰਕੇ ਸਰਹੰਦ ਦੇ ਇਲਾਕਾ ਨਿਵਾਸੀ ਨੇ ਜਿਹੜੇ ਉਹ ਬਦਲਾਵ ਚਾਹੁੰਦੇ ਨੇ ਕਿ ਨਵੀਂ ਸਰਕਾਰ ਬਣੇ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਅਤੇ ਕਾਂਗਰਸ ਦੇ ਵੱਲੋਂ ਕਾਫੀ ਰਾਜ ਜੋ ਪੰਜਾਬ ਦੇ ਉੱਤੇ ਕਰ ਲਿਆ ਗਿਆ ਹੈ ਤੇ ਹੁਣ ਬਦਲਾਵ ਚਾਹੁੰਦੇ ਨੇ। ਤੇ ਇਹਨਾਂ ਦਾ ਕਹਿਣਾ ਹੈ ਕਿ ਕੇਜਰੀਵਾਲ ਸਾਹਿਬ ਦੀ ਜੋ ਸਰਕਾਰ ਹੈ ਉਹ ਪੰਜਾਬ ਦੇ ਵਿੱਚ ਨਜ਼ਰ ਆਉਣੀ ਚਾਹੀਦੀ ਹੈ। ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਰਣਜੀਤ ਕੌਰ।
ਠੀਕ ਹੈ ਜੀ। ਸੋ ਚੋਣਾਂ ਦਾ ਮਾਹੌਲ ਹੈ ਪੰਜਾਬ ਦੇ ਵਿੱਚ, ਨਵੀਂ ਸਰਕਾਰ ਬਣਨ ਜਾ ਰਹੀ ਹੈ, ਤਾਂ ਕੀ ਲੱਗਦਾ ਕਿ ਇਸ ਵਾਰ ਕਿਹਦੀ ਸਰਕਾਰ ਆਉਣੀ ਚਾਹੀਦੀ ਹੈ?
ਮੇਰੇ ਹਿਸਾਬ ਨਾਲ ਤਾਂ ਝਾੜੂ ਵਾਲੇ ਦੀ ਆਉਣੀ ਚਾਹੀਦੀ ਸਰਕਾਰ, ਕਿਉਂਕਿ ਸਾਨੂੰ ਪਿਛਲੇ ਸਾਲ ਵੀ ਆਸ ਸੀਗੀ ਉਹ ਆਉਣਗੇ, ਪਰ ਹੁਣ ਇਸ ਸਾਲ ਸਾਨੂੰ ਹੋਗਾ ਕਿ ਇਸ ਵਾਰੀ ਆਉਣਾ ਚਾਹੀਦਾ ਉਹਨਾਂ ਨੂੰ, ਕਿ ਉਹਨਾਂ ਦਾ ਬਦਲਾਵ ਹੋ ਸਕਦਾ ਹੈ, ਸਾਨੂੰ ਲੱਗਦਾ ਹੈ।
ਠੀਕ ਹੈ। ਠੀਕ ਹੈ ਜੀ, ਠੀਕ ਹੈ। ਸੋ ਆਪਣਾ ਕੰਮ ਕਾਰ ਕਿੱਦਾਂ ਵਧੀਆ ਚੱਲੀ ਜਾਂਦਾ ਜੀ?
ਹਾਂਜੀ ਹਾਂਜੀ, ਕੰਮ ਕਾਰ ਸਾਡਾ ਵਧੀਆ ਜੀ। ਬਾਕੀ ਸਰਕਾਰ ਆਏਗੀ, ਸਰਕਾਰਾਂ ਦੇ ਹਿਸਾਬ ਨਾਲ ਚੱਲਾਂਗੇ ਅਸੀਂ ਤਾਂ, ਉਹ ਜੋ ਕਹਿਣਗੇ।
ਠੀਕ ਹੈ। ਸੋ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਕਰੋਨਾ ਨੇ ਬਹੁਤ ਮਾਰ ਪਾਈ ਹੈ, ਕਾਫੀ ਬਾਜ਼ਾਰ ਖਾਸ ਕਰਕੇ ਬੰਦ ਰਹੇ ਨੇ, ਤਾਂ ਕਿੰਨਾ ਕੁ ਉਹਨਾਂ ਕਰਕੇ ਪ੍ਰਭਾਵ ਪਿਆ ਹੈ?
ਹਾਂਜੀ, ਕੰਮ ਕਰਨ ਤਾਂ ਬਹੁਤ ਫਰਕ ਪਿਆ ਸਾਨੂੰ।
ਇੱਥੇ ਚੋਣਾਂ ਕਰਕੇ ਪੰਜਾਬ ਦੇ ਵਿੱਚ ਮਾਹੌਲ ਗਰਮਾਇਆ ਹੋਇਆ, ਤਾਂ ਉੱਥੇ ਹੀ ਠੰਡ ਦਾ ਕਹਿਰ ਵੀ ਜੋ ਕਿ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਸੋ ਇਸ ਸਮੇਂ ਅਸੀਂ ਮੇਨ ਬਾਜ਼ਾਰ ਦੇ ਵਿੱਚ ਖੜੇ ਹਾਂ ਤੇ ਉੱਥੇ ਦੁਕਾਨਦਾਰ ਨੇ ਜੋ ਨਿਜਾਤ ਪਾਉਣ ਤੋਂ, ਠੰਡ ਤੋਂ ਜੋ ਨਿਜਾਤ ਪਾਉਣ ਦੇ ਲਈ ਹੱਥ ਸੇਕੇ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਆਪਣੇ ਵੀਰ ਹੋਣੀ ਬੈਠੇ ਨੇ ਜੋ ਇੱਥੋਂ ਦੇ ਵਸਨੀਕ ਨੇ ਤੇ ਹੱਥ ਸੇਕ ਰਹੇ ਨੇ ਠੰਡ ਕਰਕੇ, ਕਿਉਂਕਿ ਕਾਫੀ ਠੰਡ ਹੈ, ਮੌਸਮ ਪੂਰਾ ਠੰਡਾ ਇਸ ਜ਼ਿਲ੍ਹੇ ਦਾ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਜੁਰਸੇਵ ਦਾ ਵੀਰ ਜੀ।
ਠੀਕ ਹੈ ਭਾਈ, ਤੁਹਾਡਾ ਜੀ?
ਸਰਬਜੀਤ ਸਿੰਘ ਜੀ।
ਠੀਕ ਹੈ ਜੀ, ਕਾਫੀ ਠੰਡ ਲੱਗ ਰਹੀ ਹੈ।
ਠੰਡ ਬਹੁਤ ਲੱਗਦੀ ਹੈ ਵੀਰ ਜੀ।
ਬਹੁਤ ਠੰਡ ਲੱਗ ਰਹੀ ਹੈ, ਕੰਮ ਕਾਰ ਫੇਲ ਹੋਏ ਪਏ ਨੇ ਠੰਡ ਕਰਕੇ, ਦੁਕਾਨ ਸੁੰਨੀ ਪਈ ਆ, ਬੈਠੇ ਆ ਵਿਹਲੇ, ਠੰਡ ਮਨਾ ਰਹੇ ਆ।
ਠੀਕ ਹੈ, ਠੀਕ ਹੈ। ਤੁਸੀਂ ਠੰਡ ਕਰਕੇ ਹੱਥ ਸੇਕ ਰਹੇ ਆ, ਤਾਂ ਜੇ ਗੱਲ ਕਰੀਏ ਹੱਥ ਗਰਮ ਕਰ ਰਹੇ ਆ ਤੁਸੀਂ, ਪਰ ਪੰਜਾਬ ਦੇ ਵਿੱਚ ਮਾਹੌਲ ਜੋ ਚੋਣਾਂ ਕਰਕੇ ਵੀ ਗਰਮਾਇਆ ਹੋਇਆ, ਕਿਉਂਕਿ ਇਲੈਕਸ਼ਨ ਨੇੜੇ ਨੇ, ਤਾਂ ਇਸ ਵਾਰ ਕਿਹਦੀ ਸਰਕਾਰ ਦੇਖਣਾ ਚਾਹੋਗੇ ਪੰਜਾਬ 'ਚ?
ਇਸ ਵਾਰ ਤਾਂ ਕੇਜਰੀਵਾਲ ਨੂੰ ਮੌਕਾ ਦੇਣਾ ਚਾਹੀਦਾ ਜੀ। ਹਾਂਜੀ, ਦੋ ਸਰਕਾਰਾਂ ਨੇ ਦੇਖ ਚੁੱਕੇ, ਉਹਨਾਂ ਨੇ ਕੁਝ ਨਹੀਂ ਕਰਿਆ, ਕੇਜਰੀਵਾਲ ਨੂੰ ਵੀ ਮੌਕਾ ਦੇਖਣਾ ਚਾਹੀਦਾ।
ਕੇਜਰੀਵਾਲ ਨੂੰ ਮੌਕਾ ਦੇਣ ਦੀ ਗੱਲ ਸਾਰੇ ਕਰ ਰਹੇ ਨੇ, ਪਰ ਮੁੱਦਾ ਕੀ ਹੈ, ਕੀ ਗੱਲ ਕੀ ਹੈ ਵੀ ਉਸ ਨੂੰ ਇਸ ਵਾਰ ਮੌਕਾ ਦੇਣਾ ਚਾਹੁੰਦੇ ਆ?
ਮੌਕਾ ਇਹ ਹੈ ਜੀ, ਸਾਰੀਆਂ ਸਰਕਾਰਾਂ ਨੇ ਤਾਂ, ਦੋ ਜਿਹੜੀਆਂ ਸਰਕਾਰਾਂ ਆਈਆਂ, ਅਕਾਲੀ ਕਾਂਗਰਸ, ਇਹਨਾਂ ਨੇ ਕੁਝ ਕਰਿਆ ਨਹੀਂ ਹੈਗਾ। ਅੱਗੋਂ ਹੁਣ ਕੇਜਰੀਵਾਲ ਦੇਖੋ ਬਹੁਤ ਸਹੂਲਤਾਂ ਕਹਿ ਰਿਹਾ, ਜੇ ਆ ਗਈ ਸਗੋਂ ਵਧੀਆ ਗੱਲ ਆਪਣੇ ਲਈ, ਕੁਝ ਬਣਿਆ ਜਾਊਗਾ ਜੇ।
ਪਰ ਦਿੱਲੀ ਦੇ ਵਿੱਚ ਆਪਾਂ ਮਾਹੌਲ ਦੇਖਿਆ ਵੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਸਰਕਾਰ ਚੱਲ ਰਹੀ ਹੈ, ਪਰ ਉੱਥੇ ਦੇ ਲੋਕਾਂ ਨੂੰ ਪੁੱਛਦੇ ਆ ਤਾਂ ਉਹ ਕਹਿੰਦੇ ਨੇ ਕਿ ਅਸੀਂ ਵੀ ਬਦਲਾਅ ਚਾਹੁੰਦੇ ਹਾਂ।
ਉਰੇ ਤਾਂ ਬਦਲਾਅ ਇਸ ਵਾਸਤੇ ਹੋਊਗਾ, ਸਭ ਕੁਝ ਹੋਣਾ ਚਾਹੀਦਾ। ਉਰੇ ਕਹਿੰਦੇ ਬਿਜਲੀ ਦੇ ਬਿੱਲ ਮਾਫ ਹੋਣਗੇ, ਪਰ ਦੇਖੋ ਹੁਣ ਜੇ ਸਰਕਾਰ ਆਊਗੀ ਕੁਝ ਤਾਂ ਬਣਨਾ ਚਾਹੀਦਾ ਜੀ। ਹਾਂਜੀ ਹਾਂਜੀ ਭਾਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਇਹਨਾਂ ਦਾ ਕਹਿਣਾ ਹੈ ਕਿ ਕੇਜਰੀਵਾਲ ਨੂੰ ਇਸ ਵਾਰ ਪੰਜਾਬ ਦੇ ਵਿੱਚ ਮੌਕਾ ਦੇਣਾ ਚਾਹੀਦਾ, ਆਮ ਆਦਮੀ ਪਾਰਟੀ ਨੂੰ। ਸੋ ਮੈਂ ਵੀ ਹੱਥ ਗਰਮ ਕਰ ਲੈਂਦਾ, ਕਿਉਂਕਿ ਅਸੀਂ ਵੀ ਲਗਾਤਾਰ ਸ਼ੂਟ ਕਰ ਰਹੇ ਹਾਂ, ਤਾਂ ਸਾਨੂੰ ਵੀ ਜੋ ਕਿ ਠੰਡ ਦਾ ਹਲਕਾ ਹਲਕਾ ਮਹਿਸੂਸ ਹੋ ਰਹੀ ਹੈ, ਤਾਂ ਮੈਂ ਵੀ ਹੱਥ ਗਰਮ ਕਰ ਲੈਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਰੇ ਸਰਹੰਦ ਸ਼ਹਿਰ ਰਹਿਣੇ ਵਾਲਾ। ਪਹਿਲਾ ਗੱਲ ਤਾਂ ਦੇਖੋ, ਇਹ ਜਿਹੜੀ ਧਰਤੀ ਹੈ ਸ਼ਹੀਦਾਂ ਦੀ, ਪਹਿਲੇ ਨੰਬਰ 'ਚ ਆਉਂਦੀ ਹੈ ਕਿ ਇਹ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਹੈ। ਜਿੰਨੀ ਆਲ ਇੰਡੀਆ ਦੇ ਵਿੱਚ ਮਹਿੰਗੀ ਜਗ੍ਹਾ ਇਹ ਹੈ। ਦੀਵਾਨ ਟੋਡਰਮਲ ਜੀ ਨੇ ਜਿਹੜੀ ਜਗ੍ਹਾ ਲਿੱਤੀ ਹੈ, ਮਗਰ ਉਹਨਾਂ ਦੀ ਜਗ੍ਹਾ ਦੀ ਜਿਹੜੀ ਉੱਥੇ ਰਹਿੰਦੇ ਸੀ ਉਹਨਾਂ ਦੀ ਬੇਕਦਰੀ ਹੋ ਰਹੀ ਹੈ, ਉਹਦੀ ਸਾਂਭ ਸੰਭਾਲ ਕੋਈ ਕਰ ਨਹੀਂ ਰਿਹਾ। ਦੂਜੀ ਗੱਲ ਜੀ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਮਗਰ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਬੱਸ ਅੱਡਾ ਹੁਣ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਬਣਾਇਆ। ਕਿਉਂਕਿ ਦੇਖੋ, ਸ਼ਹੀਦੀ ਦੇ ਵਿੱਚ ਪਹਿਲੇ ਨੰਬਰ ਤੇ ਫਤਿਹਗੜ੍ਹ ਸਾਹਿਬ ਆਉਂਦਾ, ਮਗਰ ਵਿਕਾਸ ਪੱਛੋਂ ਥੋੜ੍ਹਾ ਜਿਹਾ ਹੁਣ ਵਿਕਾਸ ਕਰਾਇਆ ਕਾਂਗਰਸ ਸਰਕਾਰ ਨੇ, ਹੁਣ ਤੱਕ ਸੁਣਵਾਈ ਨਹੀਂ ਕਰੀ।
ਤੁਹਾਨੂੰ ਲੱਗਦਾ ਵੀ ਸਰਕਾਰਾਂ ਦੇ ਵੱਲੋਂ ਲਾਰੇ ਲਗਾਏ ਗਏ ਨੇ, ਤਾਂ ਕੀ ਲੱਗਦਾ ਇਸ ਵਾਰ ਨਵੀਂ ਸਰਕਾਰ ਕਿਹਦੀ ਦੇਖਣਾ ਚਾਹੋਗੇ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰ ਸਕੇ?
ਮੈਂ ਯਾਨੀ ਕਿ ਹੁਣ ਤੱਕ ਜਿੱਥੇ ਤੱਕ ਮੈਨੂੰ ਉਮੀਦ ਆ, ਜਿੱਥੇ ਤੱਕ ਮੇਰੇ ਮਨ ਦੀ ਆਵਾਜ਼ ਕਹਿ ਰਹੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਆਊਗੀ, ਕਿਉਂਕਿ ਇਹ ਦੋਨੋਂ ਸਰਕਾਰਾਂ ਨੇ ਬਥੇਰਾ ਰਾਜ ਕਰਿਆ, ਮਗਰ ਹੁਣ ਤੱਕ ਜਿਹੜੀ ਸਰਕਾਰ ਆਈ ਆ, ਇਹ ਮੇਰਾ ਕੋਈ ਵੀ ਕੰਮ ਨਹੀਂ ਕਰਾ ਰਹੀ। ਇਹਦੇ ਕਰਕੇ ਜਿਹੜੀਆਂ ਮੈਂ ਆਪਣੀਆਂ ਵੋਟਾਂ ਤਾਂ ਮੈਂ ਆਮ ਆਦਮੀ ਪਾਰਟੀ ਨੂੰ ਪਾਊਂਗਾ, ਕਿਉਂਕਿ ਮੈਨੂੰ ਵਿਸ਼ਵਾਸ ਆ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਕੋਈ ਨਾ ਕੋਈ ਵਿਕਾਸ ਕਰੂਗੀ। ਤੇ ਆਉਣ ਵਾਲੀ ਸਰਕਾਰ ਨੂੰ ਮੈਂ ਇਹੀ ਮੰਗ ਕਰਨਾ ਚਾਹੁੰਦਾ ਕਿ ਜਿਹੜੀ ਇਹ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਦੀ ਆ, ਚਲੋ ਮੀਂਹ ਕਣੀ ਦੇ ਵਿੱਚ ਬੰਦਾ ਤਾਂ ਬਹਿ ਜਾਂਦਾ, ਮਗਰ ਕਿਸੇ ਧੀ ਭੈਣ ਕਿੱਥੇ ਬੈਠੂਗੀ, ਮੈਨੂੰ ਇਹ ਦੱਸੋ। ਮੀਂਹ ਕਣੀ ਦੇ ਵਿੱਚ ਬੱਸ ਅੱਡਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੱਡੀ ਮੰਗ ਹੈ ਇੱਥੋਂ ਦੇ ਵਸਨੀਕਾਂ ਦੀ ਕਿ ਇੱਕ ਬੱਸ ਅੱਡਾ ਮੁਹੱਈਆ ਕਰਾਇਆ ਜਾਵੇ ਫਤਿਹਗੜ੍ਹ ਸਾਹਿਬ ਨੂੰ। ਸੋ ਕਿਤੇ ਨਾ ਕਿਤੇ ਇਹਨਾਂ ਦੀ ਮੰਗ ਹੈ ਕਿ ਕੇਜਰੀਵਾਲ ਦੀ ਸਰਕਾਰ ਪੰਜਾਬ ਦੇ ਵਿੱਚ ਬਣਨੀ ਚਾਹੀਦੀ ਹੈ। ਸੋ ਅਸੀਂ ਗੱਲਬਾਤ ਕੀਤੀ ਇੱਥੋਂ ਦੇ ਇਲਾਕਾ ਨਿਵਾਸੀਆਂ ਦੇ ਨਾਲ, ਉਹਨਾਂ ਦੀ ਰਾਏ ਲਿੱਤੀ ਹੈ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹ ਕਿਸ ਦੀ ਜੋ ਕਿ ਸਰਕਾਰ ਹੈ ਉਹ ਚਾਹੁੰਦੇ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਸਭ ਦਾ ਇਹੀ ਕਹਿਣਾ ਹੈ ਕਿ ਬਦਲਾਅ ਚਾਹੁੰਦੇ ਨੇ ਤੇ ਦੂਸਰੀ ਗੱਲ, ਜਿਹੜੀ ਵੀ ਸਰਕਾਰ ਬਣਦੀ ਹੈ ਉਹ ਇੱਥੋਂ ਦਾ ਵਿਕਾਸ ਕਰੇ ਜਾਂ ਜਿਹੜੇ ਕਾਰਜ ਰਹਿ ਗਏ ਨੇ ਉਹਨਾਂ ਦਾ ਪੂਰਾ ਕੀਤਾ ਜਾਵੇ ਉਹਨਾਂ ਨੂੰ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਦੀ ਵੀ ਸਰਕਾਰ ਬਣਦੀ ਹੈ ਉਹਨਾਂ ਦੇ ਵੱਲੋਂ ਇਸ ਪਵਿੱਤਰ ਧਰਤੀ ਦਾ ਵੱਧ ਚੜ੍ਹ ਕੇ ਵਿਕਾਸ ਕਰਨਾ ਚਾਹੀਦਾ, ਇਹੀ ਸਭ ਦੀ ਰਾਏ ਆ। ਸੋ ਖਾਸ ਕਰਕੇ ਇਹੀ ਕਿਹਾ ਜਾ ਰਿਹਾ ਕਿ ਬਦਲਾਅ ਚਾਹੀਦਾ ਹੈ। ਕਾਂਗਰਸ ਪਾਰਟੀ ਜਾਂ ਅਕਾਲੀ ਦਲ ਨੇ ਕਾਫੀ ਰਾਜ ਹੈ ਜੋ ਉਹ ਪੰਜਾਬ ਦੇ ਉੱਤੇ ਕਰ ਲਿਆ ਤੇ ਹੁਣ ਇੱਕ ਨਵੀਂ ਪਾਰਟੀ ਦੇਖਣਾ ਚਾਹੁੰਦੇ ਨੇ ਇੱਥੋਂ ਦੇ ਲੋਕ, ਇੱਥੋਂ ਦੇ ਵਸਿੰਦੇ। ਸੋ ਉਹਨਾਂ ਦਾ ਇਹੀ ਕਹਿਣਾ ਕਿ ਬਦਲਾਅ ਚਾਹੀਦਾ। ਕੈਮਰਾਮੈਨ ਅਮਿਤ ਕੁਮਾਰ ਦੇ ਨਾਲ ਮੈਂ ਪਰਮਿੰਦਰ ਸਿੰਘ, AN।